ਕੋਰ ਕਰ ਲਈ ਵੀਰ जाओ जरा एक जगह नहीं सोने चलो अपना मार दे मारते नहीं नहीं सवाल करते ऊपर उठ गए गाय मारे बने रख लेने डांस वाले और नहीं ओपा सब का छक्का नहीं लगता इसको चलो आ जाओ अंदर बहुत काम हो रहा है मार सर अभी डाल दोंगे अभी मशीन चलाएगा जी ਅੱਜ ਜਿਹੜਾ ਯੋਧ ਨਸ਼ਿਆਂ ਵਿਰੁੱਧ ਮਾਨਯੋਗ ਸੀਐਮ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਵੱਲੋਂ ਸ਼ੁਰੂ ਕੀਤਾ ਗਿਆ ਪੂਰੇ ਪੰਜਾਬ ਵਿੱਚ ਆਜ ਕੋਆਰਡੀਨੇਟ ਸਰਚ ਆਪਰੇਸ਼ਨ ਕੀਤਾ ਜਾ ਰਿਹਾ ਸੋਸ ਕੋਆਰਡੀਨੇਟ ਸਰਚ ਆਪਰੇਸ਼ਨ ਦੇ ਤਹਿਤ ਇੱਥੇ ਢਾਬਸਤੀ ਵਿੱਚ ਵੀ ਕੀਤਾ ਗਿਆ ਤੇ ਭਰਤਨਾਗਰ ਵੀ ਕੀਤਾ ਗਿਆ ਸ਼ਹਿਰ ਦੇ ਵਿੱਚ ਇਸ ਤੋਂ ਇਲਾਵਾ ਪੰਜ ਜਗ੍ਹਾ ਹੋਰ ਨੇ ਪੂਰੇ ਜ਼ਿਲ੍ਹੇ ਵਿੱਚ ਜਿੱਥੇ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹਜੇ ਤੱਕ ਸਾਨੂੰ ਜਿਹੜੀ ਕਾਮਯਾਬੀ ਮਿਲੀ ਹੈ ਤਿੰਨ ਪਰਚੇ ਦਰਜ ਕੀਤੇ ਗਏ ਨੇ ਤੇ ਦੋ ਬੰਦੇ ਤੇ ਇੱਕ ਲੇਡੀ ਨੂੰ ਅਰੈਸਟ ਕੀਤਾ ਗਿਆ ਉਹਦੇ ਵਿੱਚ ਤੇ ਨਾਲ ਦੀ ਨਾਲ ਹੀ ਕੁਝ ਸਾਨੂੰ ਸ਼ੱਕੀ ਵਹੀਕਲ ਕੁਝ ਸ਼ੱਕੀ ਟੂ-ਵੀਲਰ ਸ਼ੱਕੀ ਫੋਰ-ਵੀਲਰ ਮਿਲਨੇ ਉਹਨਾਂ ਨੂੰ ਵੀ ਅਸੀਂ ਆਪਣੇ ਕਬਜ਼ੇ ਵਿੱਚ ਲਿਆ ਤੇ ਵੈਰੀਫਾਈ ਕਰਾਂਗੇ ਜੇ ਉਹ ਕੋਈ ਚੋਰੀ ਦਾ ਮਿਲਦਾ ਹੈ ਜਾਂ ਕੋਈ ਇਲੀਗਲ ਮਿਲਦਾ ਹੈ ਉਹਦੇ ਹਿਸਾਬ ਨਾਲ ਹੋਏ ਤੇ ਵੀ ਕਾਰਵਾਈ ਕੀਤੀ ਜਾਵੇ ਹਾਂਜੀ ਰਿਕਵਰੀ ਹੋਈ ਹੈ ਸੋ ਜਿਵੇਂ ਮੈਂ ਦੱਸਿਆ ਕਿ ਤਿੰਨ ਪਰਚੇ ਦਰਜ ਹੋਏ ਨੇ ਸੋ ਸਾਰੀ ਟੋਟਲ ਰਿਕਵਰੀ ਤੁਹਾਡੇ ਨਾਲ ਸ਼ੇਅਰ ਕਰ ਦਿੱਤੀ ਜੋ ਉਹਦੀ ਪੂਰੇ ਜ਼ਿਲ੍ਹੇ ਦੀ ਇੱਕ ਵਾਰੀ ਕੋਆਰਡੀਨੇਟ ਸਰਚ ਆਪਰੇਸ਼ਨ ਖਤਮ ਹੋ ਰਿਹਾ ਉਸ ਤੋਂ ਬਾਅਦ ਫਿਰ ਤੁਹਾਡੇ ਨਾਲ ਰਿਕਵਰੀ ਸ਼ੇਅਰ ਕੀਤੀ ਜਾਵੇ ਅੱਜ ਪਟਿਆਲਾ ਸ਼ਹਿਰ ਚ ਦੋ ਜਗ੍ਹਾ ਚ ਕੀਤਾ ਗਿਆ ਪ੍ਰਤਨਗਰ ਤੇ ਟਿਆ ਬਸਤੀ ਇਸ ਤੋਂ ਇਲਾਵਾ ਜਿਹੜੇ ਬਾਕੀ ਪੂਰੇ ਜ਼ਿਲ੍ਹੇ ਵਿੱਚ ਟੋਟਲ 7 ਜਗ੍ਹਾ ਤੇ ਸਬ ਡਿਵੀਜ਼ਨ ਵਾਈਜ਼ ਕਰ ਰਹੇ ਹਾਂ ਸੋ ਇਹਦੇ ਵਿੱਚ ਸਾਡੀ ਜਿਹੜੀ ਪੁਆਇੰਟਡ ਸਰਚ ਹੈ ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਹੈ ਕਿ ਕਿਹੜੇ ਬੰਦੇ ਕੰਮ ਕਰਦੇ ਨੇ ਜਾਂ ਕਿਹੜੇ ਮੱਲੇ ਨੇ ਜਿੱਥੇ ਜ਼ਿਆਦਾ ਸ਼ਿਕਾਇਤ ਹੈ ਉੱਥੇ ਕੋਆਰਡੀਨੇਟ ਸਰਚ ਆਪਰੇਸ਼ਨ ਕੀਤਾ ਜਾ ਰਿਹਾ ਸਰ ਇਸ ਤੋਂ ਇਲਾਵਾ ਹੋਰ ਵੀ ਜਗ੍ਹਾ ਤੇ ਆਪਰੇਸ਼ਨ ਕੀਤਾ ਜਾਣਗੇ ਕਿ ਆਮ ਲੋਕਾਂ ਦੇ ਵਿੱਚ ਬਿਲਕੁਲ ਇਹ ਕੋਆਰਡੀਨੇਟ ਸਰਚ ਆਪਰੇਸ਼ਨ ਜਿਵੇਂ ਮੈਂ ਦੱਸਿਆ ਕਿ ਇਹ ਅੱਗੇ ਵੀ ਜਾਰੀ ਰਹੂਗਾ ਪਹਿਲਾਂ ਵੀ ਅਸੀਂ ਕੀਤਾ ਸੀਗਾ ਮਹੀਨਾ ਪਹਿਲਾਂ ਵੀ ਕੀਤਾ ਸੀ ਸੋ ਇਹ ਰੈਗੂਲਰਲੀ ਜਾਰੀ ਰਹਿਣਗੇ ਪੂਰੇ ਪੰਜਾਬ ਚ ਜਦੋਂ ਹੁੰਦੇ ਆ ਉਦੋਂ ਵੀ ਪਟਿਆਲਾ ਪੁਲਿਸ ਦੇ ਸਾਰਕਾ ਪਾਰਟਿਸਪੇਟ ਕਰਦੀ ਹੈ ਬਟ ਅਦਰਵਾਈਜ਼ ਵੀ ਡਿਸਟ੍ਰਿਕਟ ਲੈਵਲ ਤੇ ਵੀ ਅਸੀਂ ਕਰਦੇ ਰਹਿੰਦੇ ਆ ਸਬ ਡਿਵੀਜ਼ਨ ਲੈਵਲ ਤੇ ਵੀ ਕਰਦੇ ਰਹਿੰਦੇ ਸੋ ਇਹ ਕੰਟੀਨਿਊ ਰਹੇਗਾ ਜਿਸ ਤਰ੍ਹਾਂ ਕੀ ਬਸ ਸਟੈਂਡਸ ਹੋ ਗਏ ਰੇਲਵੇ ਸਟੇਸ਼ਨ ਕੋ ਕਿਉਂਕਿ ਜਿਹੜੇ ਨਸ਼ਾ ਤਸਕਰ ਕਾਫੀ ਉਹਨਾਂ ਦੇ ਵਿੱਚ ਆਉਂਦੇ ਨੇ ਉਹਨਾਂ ਦੇ ਵਿੱਚ ਵੀ ਸਬ ਡਿਵੀਜ਼ਨ ਦੇ ਦੇਖੋ ਜਿਹੜਾ ਮੀਨਸ ਆਫ ਟਰਾਂਸਪੋਰਟ ਹੋਊਗਾ ਉੱਥੇ ਜ਼ਿਆਦਾ ਚਾਂਸਸ ਹੁੰਦੇ ਆ ਨਸ਼ਾ ਬਰਾਮਦ ਹੋਣ ਦੇ ਵੀ ਸੋ ਅਸੀਂ ਰੈਗੂਲਰਲੀ ਕੋਆਰਡੀਨੇਟ ਸਰਚ ਆਪਰੇਸ਼ਨ ਬਸ ਸਟੈਂਡ ਦੇ ਵੀ ਕਰਦੇ ਰਹੇ ਹਾਂ ਸੋ ਪਿਛਲੇ 10 ਦਿਨ ਪਹਿਲਾਂ ਵੀ ਅਸੀਂ ਕੋਆਰਡੀਨੇਟ ਸਰਚ ਆਪਰੇਸ਼ਨ ਜਿਵੇਂ ਸਰ ਬਸ ਸਟੈਂਡ ਦਾ ਵੀ ਕੀਤਾ ਸੀ ਸੋ ਰੇਲਵੇ ਸਟੇਸ਼ਨ ਦਾ ਵੀ ਕਰ ਰਹੇ ਹਾਂ ਅਸੀਂ ਤੇ ਸਾਡੀ ਇੰਟੈਲੀਜੈਂਸ ਐਸਟੀਐਫ ਨਾਲ ਵੀ ਰابطਾ ਰਹਿੰਦਾ ਜਿਹੜੀ ਸਾਡੀ ਆਪਣੀ ਸਪੈਸ਼ਲ ਬ੍ਰਾਂਚ ਆ ਉਹਦੇ ਨਾਲ ਵੀ ਰابطਾ ਰਹਿੰਦਾ ਤੇ ਪਟਿਆਲਾ ਬਾਰਡਰਾਂ ਦੇ ਉੱਪਰ ਕਿਸ ਤਰ੍ਹਾਂ ਦੀ ਨਿਗਰਾਨੀ ਕਰਦੇ ਜਿਹੜਾ ਸਾਡਾ ਇੰਟਰਸਟੇਟ ਬਾਰਡਰ ਹੈ ਉਹਦੇ ਤੇ ਜਿਵੇਂ ਪਹਿਲਾਂ ਸੀਗਾ ਕਿ ਮੂਵਮੈਂਟ ਬਿਲਕੁਲ ਬੰਦ ਸੀ ਟਰਾਂਸਪੋਰਟੇਸ਼ਨ ਨਹੀਂ ਸੀ ਸੋ ਵਹੀਕਲ ਮੂਵਮੈਂਟ ਬਿਲਕੁਲ ਬੰਦ ਸੀ ਧਰਨੇ ਲੱਗੇ ਹੋਏ ਸੀ ਉਹ ਵਹੀਕਲ ਮੂਵਮੈਂਟ ਹੁਣ ਸ਼ੁਰੂ ਹੋਈ ਹੈ ਸੋ ਉਹਦੇ ਤੇ ਐਸਡੀ ਸਾਡੀ ਸਰਪ੍ਰਾਈਜ਼ ਨਾਕਾਬੰਦੀ ਇਹ ਸ਼ਿਫਟਿੰਗ ਨਾਕਾਬੰਦੀ ਉਹ ਸਾਡੀ ਲੱਗਦੀ ਹੈ ਤਾਂ ਜੋ ਕੋਈ ਇਹੋ ਜਿਹਾ ਨਸ਼ਾ ਸਾਡੇ ਆਪਣੇ ਜ਼ਿਲ੍ਹੇ ਵਿੱਚ ਜਾਂ ਪੰਜਾਬ ਦੀ ਹਦੂਦ ਵਿੱਚ داخل نہ ਹੋ سکੇ ਸਾਰੇ ਇਲਾਕੇ ਦੇ ਲੋਕ ਕਹਿ ਰਹੇ ਆ ਕਿ ਪਹਿਲਾਂ ਉਹ ਬਹੁਤ ਆਵਾਜ਼ ਆਈ ਸੀ ਲਗਾਤਾਰ ਦੋਵਰ ਆਪਰੇਸ਼ਨ ਹੋਇਆ ਵੀ ਮਾਮਲੇ ਵੀ ਦਰਜ ਕੀਤੇ ਗਏ ਬੰਦੇ ਗ੍ਰਿਫਤਾਰ ਕੀਤੇ ਗਏ ਲੋਕਾਂ ਵੱਲੋਂ ਇਹ ਅਪੀਲ ਹੈ ਕਿ ਇੱਕ ਪੀਸੀਆਰ ਜ਼ਰੂਰ ਇਸ ਇਲਾਕੇ ਦੀ ਚਲਾਈ ਜਾਵੇ ਕਿਉਂਕਿ ਜਿਹੜੇ ਰਾਤ ਨੂੰ ਹੁਣੇ ਕੁਝ ਨਸ਼ਾ ਸਪਲਾਈ ਕਰ ਰਹੇ ਨੇ ਨਹੀਂ ਜਿਵੇਂ ਮੈਂ ਪਿਛਲੀ ਵਾਰੀ ਵੀ ਜਦੋਂ ਇੱਥੇ ਆਇਆ ਸੀ ਉਦੋਂ ਵੀ ਇਹੀ ਲੋਕਾਂ ਦੀ ਇਨਪੁਟ ਸੀ ਕਿ ਰਾਤ ਵਾਲੇ ਆਪਾਂ ਇੱਥੇ ਕਵਰ ਪ੍ਰੋਵਾਈਡ ਕਰੀਏ ਸੋ ਰਾਤ ਨੂੰ ਸਾਡੀ ਜਿਹੜੀ ਮੂਵਮੈਂਟ ਹੈ ਉਹ ਵਧਾਈ ਗਈ ਹੈ ਪੀਸੀਆਰ ਦੀ ਮੂਵਮੈਂਟ ਵੀ ਵਧਾਈ ਗਈ ਹੈ ਤੇ ਜਿਹੜੀ ਸਟੇਸ਼ਨ ਕਰਨ ਦੀ ਪੀਸੀਆਰ ਦੀ ਉਹ ਸੇਕਸਪਲੋਰ ਕਰ ਰਹੇ ਆ ਸਾਰੇ ਜਿਹੜੇ ਪੀਸੀਆਰ ਨੇ ਉਹਨਾਂ ਦੀਆਂ ਬੀਟਸ ਨੂੰ ਰੀਆਰਗੇਨਾਈਜ਼ ਕੀਤਾ ਜਾ ਰਿਹਾ ਸੋ ਉਹ ਰੀਆਰਗੇਨਾਈਜ਼ ਕਰਕੇ ਕਿੱਥੇ ਕਿੱਥੇ ਸਟੇਸ਼ਨ ਕਰਨ ਦੀ ਲੋੜ ਆ ਉਹਨਾਂ ਨੂੰ ਕੀਤਾ ਜਾਊਗਾ ਉਸ ਸਾਹਿਬ ਨੇ